ਲੀਡਰਾਂ ਨੇ ਵੱਡੇ ਵੱਡੇ ਭਾਸ਼ਣ ਦਿੱਤੇ, ਦੇ ਵੀ ਰਹੇ ਆ, ਕੱਲ੍ਹ ਨੂੰ ਵੀ ਦੇਣਗੇ। ਉਹ ਕਹਿੰਦੇ ਜੀ ਆਜ਼ਾਦ ਹੋ ਗਏ, ਹਰ ਪੱਖ ਤੋਂ ਅਸੀਂ ਆਜ਼ਾਦ ਆ।
ਦੇਖੋ, ਇਹ ਗੱਲ ਉਹ ਆਜ਼ਾਦੀ ਦੀ ਕਰਦੇ ਆ, ਫਿਰ ਆਜ਼ਾਦੀ ਸਿੱਖ ਕੌਮ ਲਈ ਕਿਉਂ ਨਹੀਂ ਹੈਗੀ ਗੀ? ਇਹੀ ਚੀਜ਼ ਜੇ ਰਾਜੀਵ ਗਾਂਧੀ ਅਸੈਸੀਨੇਸ਼ਨ ਕੇਸ ਵਾਲੇ, ਉਹਨਾਂ ਦੀ ਸਟੇਟ ਉਸ ਲੋਕ ਉਹਨਾਂ ਆਪਦੇ ਲੋਕਾਂ ਪਿੱਛੇ ਕਿਵੇਂ ਖੜ ਗਈ, ਕਿਵੇਂ ਉਹ ਰਿਲੀਜ਼ ਕਰਾਏ ਗਏ? ਕਿਉਂ ਨਹੀਂ ਆਪਣੀ ਪੰਜਾਬ ਗਵਰਨਮੈਂਟ, ਪੰਜਾਬ ਸਟੇਟ ਆਪਣੇ ਸਿੰਘਾਂ ਪਿੱਛੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਪਿੱਛੇ ਕਿਉਂ ਨਹੀਂ ਖੜਦੇ? ਆਪਦੀ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਉਹ ਕਿਉਂ ਜੇਲ੍ਹਾਂ 'ਚ ਅੱਜ ਬੈਠੇ ਆ? ਇੱਥੇ ਇਹ ਚੀਜ਼ ਆ ਵੀ ਸਾਨੂੰ ਸਾਡੀ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਗਾ। ਜਿਵੇਂ ਬਾਈ ਦੀਪ ਵੀ ਕਹਿੰਦਾ ਹੁੰਦਾ ਸੀ ਵੀ ਇਹ ਗੁਲਾਮੀ ਸਾਨੂੰ ਗਲੋਂ ਲਾਹੁਣੀ ਪੈਣੀ ਹੈਗੀ, ਤਾਂ ਫਿਰ ਕਿਉਂ ਨਾ ਅਸੀਂ ਆਪਦੀ ਆਜ਼ਾਦੀ ਦੀ ਗੱਲ ਕਰੀਏ? ਆਪਾਂ ਨੂੰ ਹੀ ਬਾਈਫਰਕੇਟ ਕਰ ਦਿੰਦੇ ਆ ਕੁਛ, ਆਪਾਂ ਨੂੰ ਖਾਲਿਸਤਾਨੀ ਬਣਾ ਦਿੱਤਾ ਜਾਂਦਾ ਗਾ।
ਤੁਸੀਂ ਕਹਿੰਦੇ ਸਿੱਖਾਂ ਨੂੰ ਆਜ਼ਾਦੀ ਨਹੀਂ, ਉਹ ਕਹਿੰਦੇ ਅਸੀਂ ਵੀ ਤਾਂ ਸਿੱਖ ਆ, ਲੀਡਰ ਕਹਿੰਦੇ ਸਾਡੇ ਨਾਮ ਦੇ ਪਿੱਛੇ ਸਿੰਘ ਲੱਗਿਆ ਹੋਇਆ।
ਜਿਹੜੇ ਉਹ ਕਹਿੰਦੇ ਵੀ ਆਜ਼ਾਦ ਆ, ਫਿਰ ਉਹਨਾਂ ਨੂੰ ਆਪਾਂ ਇਹ ਸਵਾਲ ਕਿਉਂ ਨਹੀਂ ਪੁੱਛਦੇ ਵੀ ਜਿਹੜੇ ਸਿੰਘ ਜੇਲ੍ਹ 'ਚ ਬੈਠੇ ਆ, ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਬੈਠੇ ਆ, ਫਿਰ ਉਹ ਕੀ ਰੀਜ਼ਨ ਆ? ਫਿਰ ਇਹ ਗੁਲਾਮੀ ਨਹੀਂ ਹੈਗੀ ਗੀ?
ਤੁਸੀਂ ਗੱਲ ਕੀਤੀ ਇਕੱਠਿਆਂ ਹੋਣ ਦੀ, ਉਹ ਸ਼੍ਰੋਮਣੀ ਕਮੇਟੀ ਕਹਿੰਦੇ ਅਸੀਂ ਚੱਕਿਆ ਹੋਇਆ ਮੁੱਦਾ ਬਈ ਤੁਸੀਂ ਅਲੱਗ ਡਫਲੀਆਂ ਨਾ ਵਜਾਓ, ਸਾਡੇ ਨਾਲ ਆਓ, ਜੁੜੋ।
ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ, ਉਹ ਵੀ ਇੱਕ ਪਾਰਟਿਕੂਲਰ ਪਾਰਟੀ ਦੇ ਅਧੀਨ ਹੋ ਕੇ ਰਹਿ ਚੁੱਕੀ ਹੈ। ਕੀ ਉਹਨਾਂ ਨੇ ਅੱਜ ਤੱਕ ਪੰਜਾਬ ਦੇ ਮੁੱਦਿਆਂ ਬਾਰੇ ਜਾਂ ਸਿੱਖੀ ਦੇ ਮੁੱਦਿਆਂ ਬਾਰੇ ਕਿੱਥੇ ਆਵਾਜ਼ ਚੱਕੀ ਹੈ?
ਉਹ ਕਹਿੰਦੇ ਗੁਲਾਮੀ ਨਹੀਂ, ਆਪਾਂ ਤਾਂ ਛੱਡਣ ਨੂੰ ਤਿਆਰ ਆ, ਇੱਕ ਵਾਰ ਮਾਫੀ ਮੰਗਣੀ, ਕਹਿੰਦੇ ਛੋਟਾ ਜਿਹਾ ਸ਼ਬਦ ਆ ਵੀ ਮਾਫੀ ਮੰਗ ਲਓ।
ਇਹ ਕਿੱਥੇ ਲਿਖਿਆ ਹੈਗਾ ਕਨਸਟੀਟਿਊਸ਼ਨ 'ਚ ਵੀ ਮਾਫੀ ਮੰਗੋਗੇ ਤਾਂ ਛੱਡ ਦਾਂਗੇ? ਜਿਹੜੇ ਦੂਜੇ ਰਿਹਾ ਹੁੰਦੇ ਉਹ ਮਾਫੀ ਮੰਗ ਕੇ ਰਿਹਾ ਹੁੰਦੇ ਹੈਗੇ। ਜਾਂ ਤਾਂ ਸਜ਼ਾ ਜਾਂ ਬਰੀ ਆ। ਮਾਫੀ ਵਾਲੀ ਗੱਲ ਤਾਂ ਸਰਕਾਰ ਨੇ ਆਪਦੀ ਇੱਕ ਨਵੀਂ ਬਣਤ ਘੜੀ ਹੋਈ ਆ।
ਬਹੁਤ ਲੋਕ ਕਹਿੰਦੇ ਜੀ, ਉਹ ਕਹਿੰਦੇ ਵੀ ਇਹ ਮੋਰਚਾ ਇਸ ਕਰਕੇ ਜਿਉਂਦਾ ਰੱਖਿਆ ਜਾ ਰਿਹਾ ਵੀ ਇੱਥੋਂ ਬਹੁਤ ਸਾਰਿਆਂ ਨੇ ਲੀਡਰ ਬਣ ਕੇ ਨਿਕਲਣਾ। ਬੇਅਦਬੀ ਦਾ ਜਿਵੇਂ ਕਹਿੰਦੇ ਜੀ ਜਿਉਂਦਾ ਰੱਖਿਆ ਗਿਆ, ਹੁਣ ਤੱਕ ਸਰਕਾਰਾਂ ਬਣਾ ਲਈਆਂ ਜਾਣਗੀਆਂ, ਉਹਨਾਂ ਵਿੱਚ ਤੁਸੀਂ ਵੀ ਲੀਡਰਾਂ ਦੇ ਵਿੱਚ ਸ਼ਾਮਲ ਹੋ।
ਜੇ ਲੀਡਰੀ ਕਰਨੀ ਹੁੰਦੀ ਬਾਈ ਦੀਪ ਨੇ ਵੀ, ਮੈਂ ਗੱਲ ਕਰਦਾ, ਤਾਂ ਉਹ ਪਹਿਲਾਂ ਹੀ ਸਰਕਾਰ ਉਹਨੂੰ ਬਹੁਤ ਕੁਝ ਦੇਣ ਨੂੰ ਫਿਰਦੀ ਸੀ, ਉਹ ਕਿਉਂ ਆਪਦਾ ਸਾਰਾ ਕੁਝ ਛੱਡ ਕੇ ਇੱਥੇ ਆ ਕੇ ਬਹਿੰਦਾ? ਬੇਅਦਬੀ ਦੀ ਗੱਲ ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕਰੀਏ, ਉਹਦਾ ਇਨਸਾਫ ਤਾਂ ਸਾਨੂੰ ਅੱਜ ਤੱਕ ਨਹੀਂ ਮਿਲਿਆ ਹੈਗਾ। ਕੋਈ ਆਪਦੇ ਹੱਕਾਂ ਦੀ ਗੱਲ ਕਰਦੇ ਆ, ਚਾਰ ਇਕੱਠੇ ਹੋ ਕੇ ਬਹਿੰਦੇ ਆ, ਤਾਂ ਉਹ ਲੀਡਰ ਬਣਨ ਨੂੰ ਨਹੀਂ ਇਕੱਠੇ ਹੁੰਦੇਗੇ।
ਇੱਕ ਪਾਸੇ 26 ਜਨਵਰੀ ਦੇ ਕਾਰਨ ਜਿੱਥੇ ਲੀਡਰ ਲੋਕਾਂ ਨੂੰ ਇਹ ਦੱਸ ਰਹੇ ਨੇ ਕਿ ਸਾਨੂੰ ਆਜ਼ਾਦੀ ਮਿਲ ਚੁੱਕੀ ਹੈ, 1950 ਦੇ ਵਿੱਚ ਸਾਡਾ ਸੰਵਿਧਾਨ ਲਾਗੂ ਹੋਇਆ ਸੀ, 15 ਅਗਸਤ 1947 ਨੂੰ ਅਸੀਂ ਆਜ਼ਾਦ ਹੋਏ, ਹੁਣ ਅਸੀਂ ਜਿੰਨਾ ਮਰਜ਼ੀ ਬੋਲ ਸਕੀਏ, ਕੋਈ ਬੰਦਿਸ਼ ਨਹੀਂ, ਹਰ ਤਰ੍ਹਾਂ ਦੇ ਨਾਲ ਸਾਡਾ ਮੁਲਕ ਆਜ਼ਾਦ ਹੋ ਗਿਆ, ਲੋਕ ਆਜ਼ਾਦ ਹੋ ਗਏ ਨੇ, ਲੋਕਤੰਤਰੀ ਤਰੀਕੇ ਦੇ ਨਾਲ ਲੋਕ ਰਹਿ ਰਹੇ ਨੇ, ਸਭ ਨੂੰ ਬੋਲਣ ਦੀ ਆਜ਼ਾਦੀ ਹੈ, ਸਾਹ ਲੈਣ ਦੀ ਆਜ਼ਾਦੀ ਹੈ ਤੇ ਆਪਣੇ ਹੱਕਾਂ ਦੇ ਮੁਤਾਬਕ ਜਿਉਣ ਦੀ ਆਜ਼ਾਦੀ ਹੈ। ਇੱਕ ਪਾਸੇ ਆਜ਼ਾਦੀ ਯਾਦ ਕਰਵਾਈ ਜਾ ਰਹੀ ਹੈ, ਦੂਜੇ ਪਾਸੇ ਗੁਲਾਮੀ ਦਾ ਅਹਿਸਾਸ ਕਰੀ ਬੈਠੇ ਨੇ।
ਕੌਮੀ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਤੇ ਹਰ 26 ਜਨਵਰੀ ਦੇ ਨੇੜੇ ਇੱਧਰ ਵੀ ਇਕੱਠ ਕਰਨਾ ਪੈਂਦਾ, ਇਹਨਾਂ ਨੂੰ ਦੱਸਣਾ ਪੈਂਦਾ ਸਰਕਾਰਾਂ ਨੂੰ ਵੀ ਜਿਹੜੇ ਤੁਹਾਡੇ ਭਾਸ਼ਣ ਨੇ ਉਹ ਸਿਰਫ ਹਵਾ ਦੇ ਵਿੱਚ ਗੱਲਾਂ ਨੇ। ਸੋ ਮਹਾਂ ਪੰਚਾਇਤ ਅੱਜ ਰੱਖੀ ਗਈ ਸੀਗੀ 25 ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਮੋਹਾਲੀ ਵਿਖੇ, ਤਾਂ ਉਹਦੇ ਵਿੱਚ ਬਾਈ ਮਨਦੀਪ ਸਿੱਧੂ ਪਹੁੰਚੇ ਨੇ, ਦੀਪ ਸਿੱਧੂ ਦੇ ਭਰਾ। ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ ਜੀ।
ਬਿਲਕੁਲ ਬਾਈ ਜੀ।
ਲੀਡਰਾਂ ਨੇ ਵੱਡੇ ਵੱਡੇ ਭਾਸ਼ਣ ਦਿੱਤੇ, ਦੇ ਵੀ ਰਹੇ ਆ, ਕੱਲ੍ਹ ਨੂੰ ਵੀ ਦੇਣਗੇ। ਉਹ ਕਹਿੰਦੇ ਜੀ ਆਜ਼ਾਦ ਹੋ ਗਏ, ਹਰ ਪੱਖ ਤੋਂ ਅਸੀਂ ਆਜ਼ਾਦ ਆ।
ਦੇਖੋ, ਇਹ ਗੱਲ ਉਹ ਆਜ਼ਾਦੀ ਦੀ ਕਰਦੇ ਆ, ਫਿਰ ਆਜ਼ਾਦੀ ਸਿੱਖ ਕੌਮ ਲਈ ਕਿਉਂ ਨਹੀਂ ਹੈਗੀ ਗੀ? ਜੇ ਆਪਾਂ ਗੱਲ ਕਰੀਏ ਆਪਣੀ ਸਿੰਘ ਬੰਦੀ ਸਿੰਘ ਕਿਉਂ ਆਗੇ? ਜੇ ਆਪਾਂ ਗੱਲ ਕਰੀਏ ਇਹੀ ਚੀਜ਼ ਜੇ ਰਾਜੀਵ ਗਾਂਧੀ ਅਸੈਸੀਨੇਸ਼ਨ ਕੇਸ ਵਾਲੇ, ਉਹਨਾਂ ਦੀ ਸਟੇਟ ਉਸ ਲੋਕ ਉਹਨਾਂ ਆਪਦੇ ਲੋਕਾਂ ਪਿੱਛੇ ਕਿਵੇਂ ਖੜ ਗਈ, ਕਿਵੇਂ ਉਹ ਰਿਲੀਜ਼ ਕਰਾਏ ਗਏ? ਕਿਉਂ ਨਹੀਂ ਆਪਣੀ ਪੰਜਾਬ ਗਵਰਨਮੈਂਟ, ਪੰਜਾਬ ਸਟੇਟ ਆਪਣੇ ਸਿੰਘਾਂ ਪਿੱਛੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਉਹਨਾਂ ਪਿੱਛੇ ਕਿਉਂ ਨਹੀਂ ਖੜਦੇ? ਕਿਉਂ ਨਹੀਂ ਉਹ ਆਪਦੀ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਉਹ ਕਿਉਂ ਜੇਲ੍ਹਾਂ 'ਚ ਅੱਜ ਬੈਠੇ ਆ? ਇਹ ਇੱਥੇ ਹੀ ਇਹ ਚੀਜ਼ ਆ ਵੀ ਸਾਨੂੰ ਸਾਡੀ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਗਾ। ਜਿਵੇਂ ਬਾਈ ਦੀਪ ਵੀ ਕਹਿੰਦਾ ਹੁੰਦਾ ਸੀ ਵੀ ਇਹ ਗੁਲਾਮੀ ਸਾਨੂੰ ਗਲੋਂ ਲਾਹੁਣੀ ਪੈਣੀ ਹੈਗੀ, ਤਾਂ ਫਿਰ ਕਿਉਂ ਨਾ ਅਸੀਂ ਆਪਦੀ ਆਜ਼ਾਦੀ ਦੀ ਗੱਲ ਕਰੀਏ?
ਤੇ ਤੁਹਾਨੂੰ ਕੀ ਲੱਗਦਾ ਬਾਈ ਜੀ ਵੀ ਤੁਸੀਂ ਗੱਲ ਇੱਕ ਕੀਤੀ ਵੀ ਕਿਉਂ ਨਹੀਂ ਭਾਈ ਸਟੇਟ ਖੜਦੀ, ਕਿਉਂ, ਉਹ ਕਿਉਂ ਦਾ ਜਵਾਬ ਕੀ ਹੈ?
ਦੇਖੋ, ਕਿਉਂ ਦਾ ਇਹੀ ਜਵਾਬ ਆ ਵੀ ਉਹ ਇਹ ਕੱਢਣਾ ਹੀ ਨਹੀਂ ਚਾਹੁੰਦੀ ਉਹਨਾਂ ਨੂੰ। ਉਹ ਆਪਾਂ ਨੂੰ ਹਮੇਸ਼ਾ ਬਾਗੀ ਕੌਮ ਗਿਣੀ ਜਾਂਦੀ ਹੈ ਇਹ। ਉਹਨਾਂ ਨੂੰ ਇਹ ਲੱਗਦਾ ਵੀ ਇਹ ਬਾਹਰ ਆ ਕੇ ਮਾਹੌਲ ਖਰਾਬ ਕਰਨਗੇ ਜਾਂ ਉਹ ਆਪਾਂ ਨੂੰ ਕਿਸੇ ਸੈਪਰੇਟਿਸਟ ਵੱਲੋਂ ਦੇਖਿਆ ਜਾਂਦਾ ਗਾ, ਪਰ ਇਹ ਗੱਲ ਨਹੀਂ ਹੈਗੀ ਗੀ। ਤੇ ਗੱਲ ਇਹ ਹੈ ਵੀ ਜਿਹੜੇ ਸਿੰਘ ਵੀ ਆਪਣੇ ਜੇਲ੍ਹਾਂ 'ਚ ਬੈਠੇ ਆ, ਉਹ ਆਪਣੇ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇ। ਉਹ ਉਸ ਟਾਈਮ ਦੀਆਂ ਮੌਜੂਦਾ ਜਿਹੜੀਆਂ ਉਦੋਂ ਸਰਕਾਰਾਂ ਸੀ ਉਹਨਾਂ ਦਾ ਧੱਕਾ ਹੀ ਇੰਨਾ ਸੀਗਾ, ਉਹਨਾਂ ਦਾ ਇੰਨਾ ਜਿਵੇਂ ਉਹਨਾਂ ਦੇ ਕਹਿ ਲਈਏ ਵੀ ਉਹਨਾਂ ਦਾ ਇੱਕ ਤਰ੍ਹਾਂ ਨਾਲ ਇੱਕ ਇੰਨਾ ਤਸ਼ੱਦਦ ਸੀਗਾ ਉਸ ਟਾਈਮ, ਰੋਸ ਸੀਗਾ, ਜਿਹਦੇ ਵਜੋਂ ਉਹਨਾਂ ਨੇ ਇਹ ਐਕਸ਼ਨ ਕੀਤੇ ਤੇ ਜਿਨ੍ਹਾਂ ਨੂੰ ਅੱਜ ਜੇਲ੍ਹਾਂ ਵਿੱਚ ਬੈਠਣਾ ਪੈ ਰਿਹਾ ਹੈਗਾ।
ਤੇ ਬਾਈ ਜਿਵੇਂ ਤੁਸੀਂ ਵੀ ਹੁਣ ਵਕਾਲਤ ਕਰਦੇ ਹੋ, ਪ੍ਰੈਕਟਿਸ ਕਰਦੇ ਹੋ, ਇਹਦੇ ਵਿੱਚ ਜਦੋਂ ਇੰਨਾ ਧੱਕਾ ਹੋਇਆ ਤਾਂ ਸਾਡੇ ਜਿਹੜੇ ਵਕੀਲ ਭਰਾ ਏ ਉਹ ਵੀ ਤਾਂ ਕੰਮ ਛੱਡ ਸਕਦੇ ਵੀ ਜਦੋਂ ਯਾਰ ਤੁਹਾਡੇ ਇੱਥੇ ਕੁਝ ਹੈ ਹੀ ਨਹੀਂ, ਲਾਅ ਐਂਡ ਆਰਡਰ ਨਹੀਂ ਹੈਗਾ, ਉਹ ਚੀਜ਼ਾਂ ਛੱਡਿਆ ਜਾ ਸਕਦਾ?
ਨਹੀਂ, ਦੇਖੋ, ਲਾਅ ਐਂਡ ਆਰਡਰ ਇੱਕ ਪਾਰਟਿਕੂਲਰ ਇੱਕ ਕਮਿਊਨਿਟੀ ਤੇ ਕੁਝ ਪਰਸੈਂਟੇਜ ਲੋਕਾਂ ਵਾਸਤੇ ਕੀਤੀਆਂ ਉਹਨਾਂ ਨੇ, ਆਏ ਨਹੀਂ ਸਾਰਿਆਂ ਵਾਸਤੇ। ਤੇ ਉਹ ਇਹੀ ਕਰਕੇ ਉਹ ਅੱਜ ਤੱਕ ਸਰਕਾਰਾਂ ਰੂਲ ਵੀ ਇਹੀ ਕਰਦੀਆਂ ਆਈਆਂ ਵੀ ਆਪਣੇ 'ਚ ਬਾਈਫਰਕੇਸ਼ਨ ਕ੍ਰੀਏਟ ਕੀਤੀ ਗਈ ਹੈਗੀ। ਆਪਾਂ ਨੂੰ ਆਪ ਸਮਝ ਤੋਂ ਲੈਣਾ ਚਾਹੀਦਾ, ਕੰਮ ਲੈਣਾ ਚਾਹੀਦਾ ਵੀ ਆਪਾਂ ਇਕੱਠਿਆਂ ਹੋ ਕੇ ਚੱਲੀਏ।
ਆਪਾਂ ਇਕੱਠਿਆਂ ਹੋ ਕੇ ਆਪਣੇ ਪੰਜਾਬ ਦੀ ਗੱਲ ਕਰੀਏ, ਆਪਣੇ ਜਿਵੇਂ ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ, ਪੰਜਾਬੀ ਬੋਲੀ ਦੀ ਗੱਲ ਕਰੀਏ, ਉਹ ਆਪਾਂ ਨੂੰ ਇਸ ਚੀਜ਼ ਚੋਂ ਕਰਕੇ ਆਪਾਂ ਨੂੰ ਹੀ ਬਾਈਫਰਕੇਟ ਕਰ ਦਿੰਦੇ ਆ। ਕੁਛ ਆਪਾਂ ਨੂੰ ਖਾਲਿਸਤਾਨੀ ਬਣਾ ਦਿੱਤਾ ਜਾਂਦਾ ਗਾ, ਕੁਛ ਆਪਾਂ ਨੂੰ ਅਲੱਗ ਕਰਕੇ ਕਨਸਟੀਟਿਊਸ਼ਨ ਨਾਲ ਜੋੜ ਦਿੱਤੇ। ਆਪਾਂ ਨੂੰ ਆਪਦੇ 'ਚ ਹੀ ਇੱਕ ਤਰ੍ਹਾਂ ਨਾਲ ਇਹ ਜਿਵੇਂ ਸਟੇਟ ਦੀ ਵਰਕਿੰਗ ਹੀ ਇਸ ਤਰੀਕੇ ਨਾਲ ਹੁੰਦੀ ਆ ਵੀ ਇਹਨਾਂ ਨੂੰ ਬਾਈਫਰਕੇਟ ਕਰ ਦਿਓ। ਆਪਾਂ ਨੂੰ ਇਹੀ ਆਪਾਂ ਨੂੰ ਬਾਈਫਰਕੇਟ, ਜਿਵੇਂ ਪਹਿਲਾਂ ਪੰਜਾਬੀ ਸੂਬੇ ਨੂੰ ਬਾਈਫਰਕੇਟ ਕੀਤਾ ਗਿਆ, ਫਿਰ ਪੰਜਾਬੀ ਸੂਬੇ ਚੋਂ ਅਲੱਗ ਕਰਕੇ ਬੋਲੀ, ਪੰਜਾਬੀ ਬੋਲੀ ਦੇ ਬੇਸ ਤੇ ਆਪਾਂ ਨੂੰ ਬਾਈਫਰਕੇਟ ਕੀਤਾ ਗਿਆ, ਵੀ ਆਪਾਂ ਨੂੰ ਕਮਜ਼ੋਰ ਕਰਨ ਦੀਆਂ ਨੀਤੀਆਂ ਹੁੰਦੀਆਂ ਸਰਕਾਰ ਦੀਆਂ ਇਹ।
ਤੇ ਕੀ ਲੱਗਦਾ ਵੀ, ਕਿਉਂਕਿ ਉਹ ਇਹ ਕਹਿੰਦੇ ਆ, ਉਹ ਕਹਿੰਦੇ ਵੀ ਇੰਨੇ ਕੁ ਲੋਕ ਪਾਉਂਦੇ ਆ ਜੀ ਰੌਲਾ, ਬਹੁਤ ਛੋਟੇ ਤਾਂ ਗਿਣਤੀ ਦੇ ਵਿੱਚ ਆ। ਹੋਰ ਵੀ ਤਾਂ ਸਿੱਖ ਹੈਗੇ ਆ ਬਾਈ ਜੀ, ਉਹ ਅੱਜ ਬੈਠੇ ਆ, ਉਹ ਤਾਂ ਕੱਲ੍ਹ ਨੂੰ ਭਾਸ਼ਣ ਵੀ ਦੇਣੇ, ਜਿਹੜੇ ਜਿਨ੍ਹਾਂ ਨੇ ਭਾਸ਼ਣ ਦੇਣੇ ਆ। ਤੁਸੀਂ ਕਹਿੰਦੇ ਸਿੱਖਾਂ ਨੂੰ ਆਜ਼ਾਦੀ ਨਹੀਂ, ਉਹ ਕਹਿੰਦੇ ਅਸੀਂ ਵੀ ਤਾਂ ਸਿੱਖ ਆ, ਲੀਡਰ ਕਹਿੰਦੇ ਸਾਡੇ ਨਾਮ ਦੇ ਪਿੱਛੇ ਸਿੰਘ ਲੱਗਿਆ ਹੋਇਆ।
ਨਹੀਂ, ਦੇਖੋ, ਕੱਲੇ ਸਿੱਖਾਂ ਨੂੰ ਆਜ਼ਾਦੀ ਨਹੀਂ, ਉਹੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਆਪਣੇ 'ਚ ਬਾਈਫਰਕੇਸ਼ਨ ਪਾ ਦਿੱਤੀ ਜਾਂਦੀ ਹੈਗੀ। ਇਹ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਨੂੰ ਜਿਹੜੇ ਜੇ ਆਪਾਂ ਚਲੋ ਜਿਹੜੇ ਉਹ ਕਹਿੰਦੇ ਵੀ ਆਜ਼ਾਦ ਆ, ਫਿਰ ਉਹਨਾਂ ਨੂੰ ਆਪਾਂ ਇਹ ਸਵਾਲ ਕਿਉਂ ਨਹੀਂ ਪੁੱਛਦੇ ਵੀ ਜਿਹੜੇ ਸਿੰਘ ਜੇਲ੍ਹ 'ਚ ਬੈਠੇ ਆ, ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਬੈਠੇ ਆ, ਫਿਰ ਉਹ ਕੀ ਰੀਜ਼ਨ ਆ? ਫਿਰ ਇਹ ਗੁਲਾਮੀ ਨਹੀਂ ਹੈਗੀ ਗੀ? ਫਿਰ ਕਿ ਉਹਨਾਂ ਵਾਸਤੇ ਇੱਕ ਸਪੈਸ਼ਲ ਲਾਅ ਅਲੱਗ ਆ ਕੋਈ? ਫਿਰ ਇਹ ਚੀਜ਼ ਆਪਾਂ ਨੂੰ ਉਹਨਾਂ ਨੂੰ ਵੀ ਪੁੱਛਣੀ ਚਾਹੀਦੀ ਹੈਗੀ। ਆਪਾਂ ਨੂੰ ਕੁਛ ਨਹੀਂ, ਆਪਾਂ ਨੂੰ ਇੱਕ ਦੂਜੇ ਤੇ ਐਲੀਗੇਸ਼ਨ ਨਹੀਂ ਲਾਉਣੇ ਚਾਹੀਦੇ। ਆਪਾਂ ਨੂੰ ਸਗੋਂ ਇਕੱਠਿਆਂ ਹੋ ਕੇ, ਪੰਜਾਬ ਪ੍ਰਤੀ ਇਕੱਠਿਆਂ ਹੋ ਕੇ, ਆਪਣੇ ਪੰਥ ਪ੍ਰਤੀ ਇਕੱਠਿਆਂ ਹੋ ਕੇ, ਆਪਣੀ ਬੋਲੀ ਪ੍ਰਤੀ ਇਕੱਠਿਆਂ ਹੋ ਕੇ, ਆਪਣੇ ਪਾਣੀਆਂ ਦੀ ਗੱਲ, ਆਪਣੇ ਕੋਲ ਤਾਂ ਬਹੁਤ ਮੁੱਦੇ ਆ ਆਪਾਂ ਨੂੰ ਕਰਨ ਨੂੰ। ਆਪਾਂ ਆਪਣੇ ਛੋਟੇ ਮੁੱਦਿਆਂ 'ਚ ਨਾ ਉਲਝ ਕੇ ਅਲੱਗ ਹੋ ਜਾਈਏ, ਆਪਾਂ ਇਕੱਠੇ ਹੋ ਕੇ ਆਪਣੇ ਸੂਬੇ ਦੀ ਤਰੱਕੀ ਦੀ ਗੱਲ ਕਰੀਏ, ਆਪਣੇ ਹੱਕਾਂ ਦੀ ਗੱਲ ਕਰੀਏ, ਆਪਾਂ ਆਪਣੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਲੀ ਗੱਲ ਕਰੀਏ।
ਉਹ ਤੁਸੀਂ ਗੱਲ ਕੀਤੀ ਇਕੱਠਿਆਂ ਹੋਣ ਦੀ, ਉਹ ਸ਼੍ਰੋਮਣੀ ਕਮੇਟੀ ਕਹਿੰਦੇ ਅਸੀਂ ਚੱਕਿਆ ਹੋਇਆ ਮੁੱਦਾ ਬਈ ਤੁਸੀਂ ਅਲੱਗ ਡਫਲੀਆਂ ਨਾ ਵਜਾਓ, ਸਾਡੇ ਨਾਲ ਆਓ, ਜੁੜੋ।
ਨਹੀਂ, ਦੇਖੋ, ਹੁਣ ਜੇ ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ, ਉਹ ਵੀ ਇੱਕ ਪਾਰਟਿਕੂਲਰ ਪਾਰਟੀ ਦੇ ਅਧੀਨ ਹੋ ਕੇ ਰਹਿ ਚੁੱਕੀ ਹੈਗੀ। ਕਿਉਂ ਨਹੀਂ ਉਸ ਦੀਆਂ 12 ਸਾਲ ਤੋਂ ਜ਼ਿਆਦਾ ਹੋ ਚੁੱਕੇ ਆ, ਉਹਦੀਆਂ ਕਿਉਂ ਨਹੀਂ ਇਲੈਕਸ਼ਨਸ ਹੋ ਰਹੀਆਂ ਹੈਗੀਆਂ? ਜੇ ਡੈਮੋਕ੍ਰੈਟਿਕ ਕੰਟਰੀ ਆਪਾਂ ਗੱਲ ਕਰਦੇ ਆ ਤਾਂ ਐਜ਼ ਪਰ ਦਾ ਕਨਸਟੀਟਿਊਸ਼ਨ, ਜੇ ਆਪਾਂ ਸਾਰੇ ਕਨਸਟੀਟਿਊਸ਼ਨ ਦੇਖੀਏ ਤਾਂ 5 ਸਾਲਾਂ 'ਚ ਇਲੈਕਸ਼ਨ ਹੋਣੀ ਚਾਹੀਦੀ ਆ, ਉਹਦੀਆਂ ਕਿਉਂ ਨਹੀਂ ਹੋ ਰਹੀਆਂ? ਕਿਉਂ ਇੱਕ ਪਾਰਟਿਕੂਲਰ ਪੋਲੀਟੀਕਲ ਪਾਰਟੀ ਦੇ ਅਧੀਨ ਹੋ ਕੇ ਰਹਿ ਚੁੱਕੇ ਹੈਗੇ? ਕੀ ਉਹਨਾਂ ਨੇ ਅੱਜ ਤੱਕ ਪੰਜਾਬ ਦੇ ਮੁੱਦਿਆਂ ਬਾਰੇ ਜਾਂ ਸਿੱਖੀ ਦੇ ਮੁੱਦਿਆਂ ਬਾਰੇ ਕਿੱਥੇ ਆਵਾਜ਼ ਚੱਕੀ ਹੈਗੀ?
ਤੇ ਉਹ ਇਹ ਵੀ ਕਹਿੰਦੇ ਆ ਵੀ ਬਾਈ ਜੀ, ਤੁਸੀਂ ਕਹਿੰਦੇ ਵੀ ਛੱਡ ਨਹੀਂ ਰਹੇ ਭਾਈ ਇਹ ਗੁਲਾਮੀ ਦਾ ਅਹਿਸਾਸ, ਉਹ ਕਹਿੰਦੇ ਗੁਲਾਮੀ ਨਹੀਂ, ਆਪਾਂ ਤਾਂ ਛੱਡਣ ਨੂੰ ਤਿਆਰ ਆ, ਇੱਕ ਵਾਰ ਮਾਫੀ ਮੰਗਣੀ, ਕਹਿੰਦੇ ਛੋਟਾ ਜਿਹਾ ਸ਼ਬਦ ਆ ਵੀ ਮਾਫੀ ਮੰਗ ਲਓ।
ਨਹੀਂ, ਦੇਖੋ, ਇਹ ਕਿੱਥੇ ਲਿਖਿਆ ਹੈਗਾ ਕਨਸਟੀਟਿਊਸ਼ਨ 'ਚ ਵੀ ਮਾਫੀ ਮੰਗੋਗੇ ਤਾਂ ਛੱਡ ਦਾਂਗੇ? ਕਨਸਟੀਟਿਊਸ਼ਨ ਦੇ ਹਿਸਾਬ ਨਾਲ ਜਿੰਨੀ ਸਜ਼ਾ ਦਿੱਤੀ ਗਈ, ਸਜ਼ਾ ਪੂਰੀ ਹੋਣ ਤੋਂ ਬਾਅਦ ਜਿਹੜੇ ਦੂਜੇ ਰਿਹਾ ਹੁੰਦੇ ਉਹ ਮਾਫੀ ਮੰਗ ਕੇ ਰਿਹਾ ਹੁੰਦੇ ਹੈਗੇ। ਦੇਖੋ, ਇਹ ਫਿਰ ਇੱਕ ਬਾਈਫਰਕੇਸ਼ਨ ਕਿਉਂ ਆ ਗਈ? ਕਿਉਂ ਜੁਦਾ ਕੀਤੇ ਜਾਂਦੇ ਆ ਵੀ ਤੁਸੀਂ ਮਾਫੀ ਮੰਗੋ? ਕਿਉਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ? ਜਦੋਂ ਉਹਨਾਂ ਨੇ ਆਪਦੀ ਸਜ਼ਾ ਹੀ ਪੂਰੀ ਕਰ ਲਈ ਲਾਅ ਦੇ ਪ੍ਰਤੀ, ਤਾਂ ਫਿਰ ਉਹਨਾਂ ਨੂੰ ਲਾਅ ਦੇ ਪ੍ਰਤੀ ਜੇ ਉਹਨਾਂ ਨੇ ਸਜ਼ਾ ਪੂਰੀ ਕਰ ਲਈ, ਫਿਰ ਮਾਫੀ ਸੀ, ਫਿਰ ਮਾਫੀ ਦੀ ਗੱਲ ਤਾਂ ਸਜ਼ਾ ਦੇਣ ਤੋਂ ਪਹਿਲਾਂ ਕਰ ਲੈਂਦੇ। ਮਾਫੀ ਵਾਲਾ ਕਾਨੂੰਨ 'ਚ ਕੋਈ ਉਹ ਨਹੀਂ ਨਾ ਹੈਗਾ, ਕੋਈ ਉਹਦੇ 'ਚ ਆਪਣਾ ਆਰਟੀਕਲ, ਕੋਈ ਸੈਕਸ਼ਨ ਨਹੀਂ ਹੈਗਾ ਮਾਫੀ ਵਾਲਾ, ਜਾਂ ਤਾਂ ਸਜ਼ਾ ਜਾਂ ਬਰੀ ਆ। ਮਾਫੀ ਵਾਲੀ ਗੱਲ ਤਾਂ ਸਰਕਾਰ ਨੇ ਆਪਦੀ ਇੱਕ ਨਵੀਂ ਬਣਤ ਘੜੀ ਹੋਈ ਆ ਵੀ ਇਹਨਾਂ ਨੂੰ ਉਸ ਕਰਕੇ ਇਹਨਾਂ 'ਚ ਉਹੀ ਆਪਦੇ ਆਪ 'ਚ ਇੱਕ ਦੂਜੇ ਨਾਲ ਅਗੇਂਸਟ ਕਰ ਦੋ, ਵੀ ਇੱਕ ਬਾਈਫਰਕੇਸ਼ਨ ਵਾਲੀ ਗੱਲ ਪਾ ਦੋ ਵੀ ਅੱਧੇ ਉਸ ਪਾਸੇ ਹੋ ਜਾਣਗੇ, ਅੱਧੇ ਦੂਜੇ ਪਾਸੇ ਹੋ ਜਾਣਗੇ।
ਬਹੁਤ ਲੋਕ ਕਹਿੰਦੇ ਜੀ, ਉਹ ਕਹਿੰਦੇ ਵੀ ਇਹ ਮੋਰਚਾ ਇਸ ਕਰਕੇ ਜਿਉਂਦਾ ਰੱਖਿਆ ਜਾ ਰਿਹਾ ਵੀ ਇੱਥੋਂ ਬਹੁਤ ਸਾਰਿਆਂ ਨੇ ਲੀਡਰ ਬਣ ਕੇ ਨਿਕਲਣਾ, ਆਉਣਗੇ, ਕਹਿਣਗੇ ਵੀ ਸਾਡੀ ਹੁਣ ਪਾਰਟੀ ਬਣ ਗਈ ਜੀ, ਆਉਣ ਵੇਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਰਿਹਾ ਕਰਾਂਗੇ, ਜਾਂ ਬੇਅਦਬੀ ਦਾ ਜਿਵੇਂ ਕਹਿੰਦੇ ਜੀ ਜਿਉਂਦਾ ਰੱਖਿਆ ਗਿਆ ਹੁਣ ਤੱਕ, ਸਰਕਾਰਾਂ ਬਣਾ ਲਈਆਂ ਜਾਣਗੀਆਂ, ਉਹਨਾਂ ਵਿੱਚ ਤੁਸੀਂ ਵੀ ਲੀਡਰਾਂ ਦੇ ਵਿੱਚ ਸ਼ਾਮਲ ਹੋ।
ਨਹੀਂ ਦੇਖੋ, ਬੇਅਦਬੀ ਦੀ ਗੱਲ ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕਰੀਏ, ਉਹਦਾ ਇਨਸਾਫ ਤਾਂ ਸਾਨੂੰ ਅੱਜ ਤੱਕ ਨਹੀਂ ਮਿਲਿਆ ਹੈਗਾ। ਕੀ ਕੀਤਾ ਅੱਜ ਦੇ ਮੌਜੂਦਾ ਸਰਕਾਰ ਆ ਜਿਹੜੀ, ਇਹਦੇ ਵੀ ਇੱਕ ਐਮਐਲਏ ਸਾਹਿਬ ਆ, ਉਹ ਵੀ ਅੱਜ ਤੱਕ ਗੁਹਾਰ ਲਹਾਉਂਦੇ ਰਹਿ ਗਏ, ਉਹਨਾਂ ਨੂੰ ਵੀ ਸਰਕਾਰ ਨੇ ਪਾਸੇ ਕਰਤਾ। ਦੇਖੋ, ਇਹ ਨਹੀਂ ਹੁੰਦਾਗਾ ਵੀ ਮੌਜੂਦਾ ਜੇ ਕੋਈ ਆਪਦੇ ਹੱਕਾਂ ਦੀ ਗੱਲ ਕਰਦੇ ਆ, ਚਾਰ ਇਕੱਠੇ ਹੋ ਕੇ ਬਹਿੰਦੇ ਆ, ਤਾਂ ਉਹ ਲੀਡਰ ਬਣਨ ਨੂੰ ਨਹੀਂ ਇਕੱਠੇ ਹੁੰਦੇਗੇ। ਇਹ ਗੱਲ ਤਾਂ ਸਿਰਫ ਇੱਕ ਦੂਜੇ ਨੂੰ ਪਾਉਣ ਨੂੰ ਹੁੰਦੀ ਆ ਵੀ ਇਹਨਾਂ ਦੇ ਨਾਲ ਨਾ ਆਵਾਮ ਜੁੜ ਜੇ ਜਾਂ ਲੋਕ ਜੁੜ ਜਾਣ, ਵੀ ਇਹਨਾਂ ਨੂੰ ਕਹਿ ਦੋ ਵੀ ਆਪਦਾ ਪਰਸਨਲ ਮੋਟਿਵ ਲੈਣ ਨੂੰ ਗੱਲ ਕਰਦੇ ਆ। ਇਹ ਗੱਲ ਬਾਈ ਦੀਪ ਤੇ ਵੀ ਕਰਦੇ ਹੁੰਦੇ ਸੀ ਵੀ ਇਹਨੇ ਲੀਡਰੀ ਕਰਨੀ ਹੈਗੀ ਜੀ, ਇਹ ਤਾਂ ਕਰਕੇ ਆ। ਜੇ ਲੀਡਰੀ ਕਰਨੀ ਹੁੰਦੀ ਬਾਈ ਦੀਪ ਨੇ ਵੀ, ਮੈਂ ਗੱਲ ਕਰਦਾ, ਤਾਂ ਉਹ ਪਹਿਲਾਂ ਹੀ ਸਰਕਾਰ ਉਹਨੂੰ ਬਹੁਤ ਕੁਝ ਦੇਣ ਨੂੰ ਫਿਰਦੀ ਸੀ, ਉਹ ਕਿਉਂ ਆਪਦਾ ਸਾਰਾ ਕੁਝ ਛੱਡ ਕੇ ਇੱਥੇ ਆ ਕੇ ਬਹਿੰਦਾ? ਦੇਖੋ, ਕਿਸੇ ਤੇ ਤੋਹਮਤ ਲਾਉਣੀ ਬਹੁਤ ਸੌਖੀ ਗੱਲ ਹੁੰਦੀ ਹੈਗੀ, ਉਸ ਚੀਜ਼ 'ਚ ਵਿਚਰਨਾ, ਉਹ ਤੇ ਕੰਮ ਕਰਨਾ ਬਹੁਤ ਔਖਾ ਹੁੰਦਾ।
ਬਾਈ ਦੀਪ ਦੀ ਗੱਲ ਕੀਤੀ, ਮੈਂ ਵਿਸ਼ੇ ਤੋਂ ਹਟ ਕੇ, ਬਾਈ ਆਪਾਂ ਹਰ ਸਾਲ ਉੱਥੇ ਚੌਂਕੀ ਮਾਨ ਸਮਾਗਮ ਕਰਦੇ ਹਾਂ, ਤਾਂ ਇਸ ਵਾਰ ਵੀ ਕੋਈ ਹੈਗਾ ਸਮਾਗਮ ਤੁਹਾਡਾ?
ਬਿਲਕੁਲ, ਉਹ ਸਮਾਗਮ ਰੱਖਿਆ, ਉਹ 13 ਤਰੀਕ ਨੂੰ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਕਰਾਵਾਂਗੇ ਜੀ, ਤੇ 15 ਫਰਵਰੀ ਨੂੰ ਉੱਥੇ ਭੋਗ ਪਾਏ ਜਾਂਦੇ, ਜਿੱਦਣ ਬਾਈ ਦੀ ਯਾਦਗਾਰ ਵੱਲੋਂ ਉਹ ਦਿਨ ਉੱਥੇ ਹੀ ਚੌਂਕੀ ਮਾਨ ਵਿਖੇ ਸਿਟੀ ਯੂਨੀਵਰਸਿਟੀ ਦੇ ਸਾਹਮਣੇ ਉੱਥੇ ਹੀ ਰੱਖਿਆ ਜੀ ਇਹ ਦਿਨ।
ਨਵਾਂ ਕਰਨ ਦਾ ਵੀ ਹੈ ਜੀ ਕੁਝ ਉਹਦੀ ਯਾਦ ਦੇ ਵਿੱਚ ਕੁਝ ਇਸ ਵਾਰ, ਜਾਂ ਉਹ ਇੱਕ ਸਮਾਗਮ ਹੀ ਹੋਏਗਾ ਹਰ ਸਾਲ ਦੀ ਤਰ੍ਹਾਂ?
ਨਹੀਂ, ਉਹਦੇ ਤੇ ਪਲਾਨ ਕਰ ਰਹੇ ਹੈਗੇ, ਜਿਵੇਂ ਸਾਰੇ ਇਕੱਠੇ ਹੋ ਕੇ ਫੈਸਲਾ ਲੈਣਗੇ ਜੀ, ਸਾਰਿਆਂ ਦਾ ਫੈਸਲਾ ਸਿਰ ਮੱਥੇ ਆ ਉੱਥੇ।
ਸ਼ੁਕਰੀਆ ਜੀ। ਬਸੋ ਇਹ ਸੀ ਮਨਦੀਪ ਸਿੱਧੂ, ਜਿਨ੍ਹਾਂ ਨੇ ਗੱਲਬਾਤ ਕੀਤੀ, ਆਪਣੇ ਵਿਚਾਰ ਰੱਖੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.